ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਗੁਰਨੂਰ ਕੌਰ, ਸਰਕਾਰੀ ਪ੍ਰਾਇਮਰੀ ਸਕੂਲ ਪੇਧਨ, ਬਲਾਕ ਭਾਦਸੋਂ-2, ਜ਼ਿਲ੍ਹਾ ਪਟਿਆਲਾ ਵਿਖੇ ਪੜ੍ਹਦੀ ਹਾਂ। ਅੱਜ ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਮਸਲੇ ਤੇ ਗੱਲ ਕਰਨਾ ਚਾਹੁੰਦੀ ਹਾਂ। ਮਸਲਾ ਹੈ ਪਰਾਲੀ ਸਾੜਨਾ। ਜਦੋਂ ਖੇਤਾਂ ਵਿੱਚ ਜੀਰੀ ਅਤੇ ਕਣਕ ਦੀ ਕਟਾਈ ਦਾ ਕੰਮ ਖਤਮ ਹੁੰਦਾ ਹੈ, ਤਾਂ ਖੇਤਾਂ ਵਿੱਚ ਬਹੁਤ ਸਾਰੀ ਪਰਾਲੀ ਰਹਿ ਜਾਂਦੀ ਹੈ। ਕਿਸਾਨਾਂ ਕੋਲ ਸਮਾਂ ਘੱਟ ਹੁੰਦਾ ਹੈ ਤੇ ਅਗਲੀ ਫਸਲ ਬੀਜਣੀ ਹੁੰਦੀ ਹੈ, ਜਿਸ ਕਰਕੇ ਕਿਸਾਨ ਮਜਬੂਰੀ ਵਿੱਚ ਉਸ ਪਰਾਲੀ ਨੂੰ ਅੱਗ ਲਾ ਦਿੰਦੇ ਹਨ। ਪਰ ਦੋਸਤੋ, ਜਦੋਂ ਪਰਾਲੀ ਸੜਦੀ ਹੈ ਤਾਂ ਹਵਾ ਵਿੱਚ ਕਾਲਾ ਧੂੰਆਂ ਫੈਲ ਜਾਂਦਾ ਹੈ। ਇਹ ਧੂੰਆਂ ਸਾਡੇ ਲਈ ਜ਼ਹਿਰ ਵਰਗਾ ਹੁੰਦਾ ਹੈ। ਇਹ ਧੂੰਆਂ ਪੰਛੀਆਂ ਅਤੇ ਜਾਨਵਰਾਂ ਨੂੰ ਵੀ ਬਹੁਤ ਪਰੇਸ਼ਾਨ ਕਰਦਾ ਹੈ। ਇਸ ਨਾਲ ਲੋਕਾਂ ਨੂੰ ਖੰਘਾਂ, ਦਮਾ ਤੇ ਸਾਹ ਲੈਣ ਵਿੱਚ ਮੁਸ਼ਕਲ ਆਉਂਦੀ ਹੈ। ਕਈ ਵਾਰ ਇਹ ਧੂੰਆਂ ਐਕਸੀਡੈਂਟ ਦਾ ਕਾਰਨ ਵੀ ਬਣਦਾ ਹੈ। ਹੋਰ ਤਾਂ ਹੋਰ, ਇਹ ਮਿੱਟੀ ਦੀ ਉਪਜਾਊ ਸ਼ਕਤੀ ਵੀ ਘਟਾਉਂਦਾ ਹੈ। ਅਸੀਂ ਆਪਣੇ ਕਿਸਾਨਾਂ ਨੂੰ ਵੀ ਦੋਸ਼ ਨਹੀਂ ਦੇ ਸਕਦੇ, ਕਿਉਂਕਿ ਉਹ ਸਾਡੇ ਅੰਨਦਾਤਾ ਹਨ। ਜੇਕਰ ਕਿਸਾਨ ਪਰਾਲੀ ਨੂੰ ਸਾੜਨ ਦੀ ਬਜਾਏ ਉਸ ਦੀ ਵਰਤੋਂ ਖਾਦ, ਪਸ਼ੂਆਂ ਦਾ ਚਾਰਾ, ਬਿਜਲੀ ਤੇ ਕਾਗਜ਼ ਬਣਾਉਣ ਵਿੱਚ ਕਰਨ, ਤਾਂ ਮਿੱਟੀ ਦੂਸ਼ਿਤ ਨਹੀਂ ਹੋਵੇਗੀ ਤੇ ਸਾਡੇ ਕਿਸਾਨਾਂ ਦੀ ਸ਼ੋਭਾ ਹੋਰ ਵਧੇਗੀ।
ਪਰਾਲੀ। ਪੰਜਾਬ ਦੀ ਧਰਤੀ ਸੋਹਣੀ, ਸਾਡੇ ਇਹ ਖੇਤਾਂ ਦੀ ਸ਼ਾਨ, ਕਿਸਾਨ ਸਾਡੇ ਕਰਦੇ ਮਿਹਨਤ, ਸਾਨੂੰ ਹੈ ਤੁਹਾਡੇ ਤੇ ਮਾਣ। ਪਰਾਲੀ ਨਾਲ ਖਾਦ ਬਣਾਈ, ਸੁੱਚੀ ਹਵਾ ਵਾਪਸ ਲਿਆਈ, ਕਿਸਾਨੋ ਤੁਸੀਂ ਹੋ ਸਾਡਾ ਮਾਣ, ਨਾ ਸਾੜੋ ਪਰਾਲੀ, ਬਚਾ ਲਓ ਜਾਨ।